Students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ NEP ਦੇ according semester first, BA semester first Punjabi ਦਾ ਸਿਲੇਬਸ ਡਿਸਕਸ ਕਰਨ ਜਾ ਰਹੇ ਹਾਂ, ਜੋ ਕਿ ਮਲਟੀ ਡਿਸਪਲਿਨਰੀ ਕੋਰਸ ਆਪਸ਼ਨ 1 ਹੈ, ਜਿਸ ਦਾ ਕੋਡ ਹੈ PUN 105, ਸਾਹਿਤ ਅਤੇ ਸਮਾਜ। ਜਦੋਂ ਵਿਦਿਆਰਥੀ ਤੁਸੀਂ ਆਪਣੇ ਪੇਪਰ ਦੀ ਤਿਆਰੀ ਕਰਨੀ ਹੈ, ਇਹ ਕੋਡ ਦਾ ਧਿਆਨ ਰੱਖਣਾ ਹੈ ਔਰ MDC option 1 ਹੈ ਕਿ 2 ਹੈ, ਉਸ ਦੇ ਅਕੋਰਡਿੰਗ ਹੀ ਆਪਣੀ ਤਿਆਰੀ ਕਰਨੀ ਹੈ। ਇਹਨਾਂ ਦੇ ਵਿੱਚ ਅਲੱਗ-ਅਲੱਗ ਵੀਡੀਓ ਬਣਾ ਕੇ ਤੁਹਾਨੂੰ ਇਹ ਸਮਝਾਇਆ ਜਾਏਗਾ ਕਿ ਕਿਹੜਾ ਤੁਹਾਡਾ ਸਿਲੇਬਸ ਹੈ। ਸੋ ਇਸ ਚੀਜ਼ ਦਾ ਧਿਆਨ ਰੱਖਣਾ ਹੈ। ਆਪਸ਼ਨ 1 MDC ਦੇ ਵਿੱਚ PUN 105 ਸਾਹਿਤ ਅਤੇ ਸਮਾਜ, ਜੇਕਰ ਤੁਸੀਂ ਇਹ ਆਪਸ਼ਨ ਲਈ ਹੈ ਤਾਂ ਉਸ ਦਾ ਸਿਲੇਬਸ ਇਸ ਤਰ੍ਹਾਂ ਹੈ। ਇਸ ਦਾ ਕੁੱਲ ਅੰਕ ਇਸ ਦੇ 75 ਹੋਣਗੇ। ਇੰਟਰਨਲ ਅਸੈਸਮੈਂਟ 8 ਮਾਰਕਸ ਦੀ ਲਗਾਈ ਜਾਏਗੀ। ਲਿਖਤੀ ਅੰਕ 67 ਮਾਰਕਸ ਦਾ ਤੁਹਾਡਾ ਪੇਪਰ ਹੋਏਗਾ। ਸਭ ਤੋਂ ਪਹਿਲਾਂ ਇਸ ਦੇ ਵਿੱਚ ਹੈ ਯੂਨਿਟ ਫਸਟ, ਸਾਹਿਤ ਪਰਿਭਾਸ਼ਾ ਅਤੇ ਸਾਹਿਤ ਦੇ ਰੂਪ। ਇਸ ਤੋਂ ਬਾਅਦ ਹੈ ਸਮਾਜ ਦੇ ਨਾਲ ਸੰਬੰਧਿਤ, ਸਮਾਜ ਦੀ ਪਰਿਭਾਸ਼ਾ, ਸਰੂਪ ਅਤੇ ਸਮਾਜਿਕ ਸੰਸਥਾਵਾਂ। ਯੂਨਿਟ ਸੈਕਿੰਡ ਦੇ ਵਿੱਚ ਹੋਏਗਾ ਸਾਹਿਤ ਅਤੇ ਸਮਾਜ, ਭਾਸ਼ਾ ਅਤੇ ਸਮਾਜ, ਭਾਸ਼ਾ ਅਤੇ ਸਾਹਿਤ। ਫਿਰ ਹੈ ਸਮਾਜ ਅਤੇ ਵਿਭਿੰਨ ਕਲਾਵਾਂ, ਚਿੱਤਰਕਾਰੀ, ਬੁੱਤ ਤਰਾਸ਼ੀ, ਸਾਹਿਤ, ਭਵਨ ਨਿਰਮਾਣ ਕਲਾ, ਸੰਗੀਤ, ਨ੍ਰਿਤ। ਯੂਨਿਟ ਥਰਡ ਦੇ ਵਿੱਚ ਹੈ ਕੋਰਸ ਲਈ ਨਿਰਧਾਰਿਤ ਨਿਬੰਧ ਹੈ ਸਾਹਿਤ ਅਤੇ ਸਮਾਜ, ਜਿਸ ਦੇ ਵਿੱਚ ਡਾਕਟਰ ਹਰਭਜਨ ਸਿੰਘ, ਪੁਸਤਕ ਸਾਹਿਤ ਸ਼ਾਸਤਰ, ਜੋ ਕਿ ਪਬਲੀਕੇਸ਼ਨ ਬਿਊਰੋ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ। ਵਿਅਕਤੀ ਅਤੇ ਸਮਾਜ ਅਤੇ ਸਾਹਿਤ, ਇਸ ਦੀ ਪੁਸਤਕ ਡਾਕਟਰ ਰੋਸ਼ਨ ਲਾਲ ਆਹੂਜਾ, ਸਾਹਿਤ ਸ਼ਾਸਤਰ, ਲਾਹੌਰ ਬੁੱਕ ਸ਼ਾਪ ਲੁਧਿਆਣਾ ਵੱਲੋਂ ਪ੍ਰਕਾਸ਼ਿਤ ਹੋਈ ਹੈ। ਭਾਸ਼ਾ, ਸਾਹਿਤ ਅਤੇ ਸੱਭਿਆਚਾਰ, ਇਹ ਡਾਕਟਰ ਸੁਖਵਿੰਦਰ ਸਿੰਘ ਸੰਘਾ, ਪੁਸਤਕ ਪੰਜਾਬੀ ਭਾਸ਼ਾ ਵਿਗਿਆਨ, ਇਹ ਪੰਜਾਬੀ ਭਾਸ਼ਾ ਅਕਾਦਮੀ ਜਲੰਧਰ ਵੱਲੋਂ ਪ੍ਰਕਾਸ਼ਿਤ ਹੋਈ ਹੈ। ਸਾਹਿਤ ਪਰਿਭਾਸ਼ਾ, ਪ੍ਰਕਾਰਜ ਅਤੇ ਕਰਤੱਵ, ਡਾਕਟਰ TR Vinod, ਪੁਸਤਕ ਸਾਹਿਤ ਆਲੋਚਨਾ, ਸਿਧਾਂਤ ਤੇ ਸਿਧਾਂਤਕਾਰ, ਰਘੁਬੀਰ ਸਿੰਘ ਪ੍ਰਕਾਸ਼ਨ, ਚੰਡੀਗੜ੍ਹ। ਫਿਰ ਹੈ ਸਾਹਿਤ ਤੇ ਸਦਾਚਾਰ, ਇਹ ਪ੍ਰਿਤਪਾਲ ਸਿੰਘ, ਪੁਸਤਕ ਸਾਹਿਤ ਦੀ ਭੂਮਿਕਾ, ਸੰਗਮ ਪਬਲੀਕੇਸ਼ਨ ਸਮਾਣਾ ਵੱਲੋਂ ਪ੍ਰਕਾਸ਼ਿਤ ਹੋਈ ਹੈ। ਇਸ ਦੇ ਵਿੱਚ ਨਿਬੰਧਾਂ ਦਾ ਵਿਸ਼ਾ ਵਸਤੂ ਅਤੇ ਥੀਮ, ਨਿਬੰਧਾਂ ਦਾ ਸਮਾਜਿਕ ਅਤੇ ਸਾਹਿਤਿਕ ਮਹੱਤਵ, ਨਿਬੰਧਾਂ ਦਾ ਸਮਾਜਿਕ ਦ੍ਰਿਸ਼ਟੀ ਤੋਂ ਅਧਿਐਨ, ਨਿਬੰਧਾਂ ਦਾ ਸਾਹਿਤਿਕ ਦ੍ਰਿਸ਼ਟੀ ਤੋਂ ਅਧਿਐਨ ਵੀ ਸ਼ਾਮਿਲ ਹੈ। ਫੋਰਥ ਯੂਨਿਟ ਦੇ ਵਿੱਚ ਪੰਜਾਬੀ ਲੋਕਾਂ ਦੀ ਸਮਾਜਿਕ ਬਣਤਰ, ਪੰਜਾਬੀ ਸਮਾਜ ਅਤੇ ਪੰਜਾਬ ਦੀਆਂ ਉਪਭਾਸ਼ਾਵਾਂ, ਪੰਜਾਬੀ ਸਮਾਜ ਅਤੇ ਰਿਸ਼ਤਾ ਨਾਤਾ ਪ੍ਰਣਾਲੀ, ਇਸ ਦਾ ਪ੍ਰਬੰਧ।
ਇਹ ਤੁਹਾਡਾ ਇਸ ਦਾ ਸਿਲੇਬਸ ਹੈ। ਇਹ ਬੁੱਕਸ ਦਿੱਤੀਆਂ ਗਈਆਂ। ਪੇਪਰ ਸੈਟਰ ਤੇ ਅਧਿਆਪਕਾਂ ਲਈ ਇਸ ਦੇ ਵਿੱਚ ਹਦਾਇਤਾਂ, ਜਿਵੇਂ ਕਿ ਪ੍ਰਸ਼ਨ ਪੱਤਰ ਦੇ ਕੁੱਲ 75 ਮਾਰਕਸ ਹੋਣਗੇ, 3 ਕ੍ਰੈਡਿਟ ਦੇ ਇਹ ਬਰਾਬਰ ਹੋਏਗਾ। ਕੋਰਸ ਦਾ ਨਿਰਧਾਰਿਤ ਸਮਾਂ ਇਸ ਤੇ ਦਿੱਤਾ ਗਿਆ ਹੈ, ਇਸ ਨਾਲ ਤੁਹਾਨੂੰ ਕੋਈ ਖਾਸ ਨਹੀਂ ਹੈ ਫਰਕ। ਲਿਖਤੀ ਪ੍ਰਸ਼ਨ ਜਿਹੜਾ 67 ਮਾਰਕਸ ਦਾ ਹੋਏਗਾ, ਇੰਟਰਨਲ ਅਸੈਸਮੈਂਟ 8 ਮਾਰਕਸ ਦੀ ਹੋਏਗੀ। ਪੇਪਰ ਦਾ ਸਮਾਂ 3 ਘੰਟੇ ਦਾ। ਯੂਨਿਟ ਦੇ ਅੰਕਾਂ ਦੀ ਵੰਡ ਇਸ ਤਰ੍ਹਾਂ ਹੈ। ਪ੍ਰਸ਼ਨ ਪੱਤਰ ਦਾ ਪਹਿਲਾ ਪ੍ਰਸ਼ਨ ਲਾਜ਼ਮੀ ਹੋਏਗਾ। ਇਹ ਪ੍ਰਸ਼ਨ ਸਮੁੱਚੇ ਸਿਲੇਬਸ, ਪੂਰੇ ਸਿਲੇਬਸ ਤੇ ਆਧਾਰਿਤ ਹੋਵੇਗਾ। ਇਸ ਪ੍ਰਸ਼ਨ ਦੇ ਵਿੱਚ ਤੁਹਾਨੂੰ 12 ਸ਼ਾਰਟ ਕੁਐਸਚਨ ਪੁੱਛੇ ਜਾਣਗੇ ਪੂਰੇ ਸਿਲੇਬਸ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚੋਂ 10 ਦਾ ਤੁਸੀਂ ਆਨਸਰ ਦੇਣਾ ਹੋਏਗਾ। ਇਹਨਾਂ ਪ੍ਰਸ਼ਨਾਂ ਦੇ ਸੰਖੇਪ ਉੱਤਰ ਦੇਣੇ ਹੋਣਗੇ, ਮੀਨਸ 25 ਸ਼ਬਦਾਂ ਤੱਕ ਇਸ ਦਾ ਆਨਸਰ ਹੋਣਾ ਚਾਹੀਦਾ। ਇਹ ਪ੍ਰਸ਼ਨ 10 ਹੋਣਗੇ, 1.5, 1.5 ਨੰਬਰ ਦਾ ਇੱਕ ਹੋਏਗਾ। ਇਸ ਤਰ੍ਹਾਂ 15 ਨੰਬਰ ਦਾ ਇਹ ਕੁਐਸਚਨਸ ਹੋਣਗੇ। ਠੀਕ ਹੈ, 12 ਸ਼ਾਰਟ ਕੁਐਸਚਨਸ ਜਿਹੜੇ ਉਹ ਪੁੱਛੇ ਜਾਣਗੇ, 10 ਦਾ ਤੁਸੀਂ ਆਨਸਰ ਦੇਣਾ ਪੂਰੇ ਸਿਲੇਬਸ ਦੇ ਵਿੱਚੋਂ। ਅੱਗੇ ਹੈ ਯੂਨਿਟ 1 ਅਤੇ ਯੂਨਿਟ 2 ਦੇ ਵਿੱਚੋਂ ਦੋ ਪ੍ਰਸ਼ਨ ਪੁੱਛੇ ਜਾਣਗੇ, ਜਿਨ੍ਹਾਂ ਦੇ ਵਿੱਚੋਂ ਕਿਸੇ ਇੱਕ ਨੂੰ ਤੁਸੀਂ ਹੱਲ ਕਰਨਾ। ਇਸ ਪ੍ਰਸ਼ਨ ਦੇ ਕੁੱਲ 10 ਮਾਰਕਸ ਹੋਣਗੇ, ਮੀਨਸ ਯੂਨਿਟ 1 ਅਤੇ ਯੂਨਿਟ 2 ਦੇ ਵਿੱਚੋਂ। ਇਹਦੇ 'ਚ ਆਪਾਂ ਦੇਖ ਲੈਂਦੇ ਹਾਂ। ਫਸਟ ਇਹ ਵਾਲਾ ਸਾਹਿਤ ਪਰਿਭਾਸ਼ਾ ਤੇ ਸਾਹਿਤ ਦੇ ਰੂਪ, ਸਮਾਜ ਪਰਿਭਾਸ਼ਾ, ਸਰੂਪ ਤੇ ਸਮਾਜਿਕ ਸੰਸਥਾਵਾਂ, ਅਤੇ ਦੂਸਰੇ ਯੂਨਿਟ ਦੇ ਵਿੱਚ ਹੈ ਸਾਹਿਤ ਅਤੇ ਸਮਾਜ, ਭਾਸ਼ਾ ਅਤੇ ਸਮਾਜ, ਭਾਸ਼ਾ ਅਤੇ ਸਾਹਿਤ, ਸਮਾਜ ਦੀ ਵਿਭਿੰਨ ਕਲਾਵਾਂ ਜਿਵੇਂ ਚਿੱਤਰਕਾਰੀ, ਬੁੱਤ ਤਰਾਸ਼ੀ, ਸਾਹਿਤ, ਭਵਨ ਨਿਰਮਾਣ ਕਲਾ, ਸੰਗੀਤ ਅਤੇ ਨ੍ਰਿਤ। ਇਹਨਾਂ ਦੇ ਵਿੱਚੋਂ ਦੋ ਕੁਐਸਚਨ, ਚਾਰ ਹੋ ਗਏ ਨਾ ਚਾਰ ਪਾਰਟਸ, ਚਾਰਾਂ ਦੇ ਵਿੱਚੋਂ ਦੋ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ, ਇੱਕ ਦਾ ਤੁਸੀਂ ਆਨਸਰ ਦੇਣਾ। ਇਸ ਤਰ੍ਹਾਂ ਇਹ 10 ਮਾਰਕਸ ਦਾ ਕੁਐਸਚਨ ਤੁਹਾਡਾ ਇਹ ਹੋ ਜਾਏਗਾ। 15 ਦਾ ਪਹਿਲਾ ਹੋ ਗਿਆ, 10 ਦਾ ਇਹ ਹੋ ਗਿਆ, 25 ਮਾਰਕਸ ਦਾ ਤੁਹਾਡਾ ਇਹ ਪੇਪਰ ਹੋ ਗਿਆ। ਅੱਗੇ ਹੈ ਯੂਨਿਟ 3 ਦੇ ਵਿੱਚੋਂ ਚਾਰ ਪ੍ਰਸ਼ਨ ਪੁੱਛੇ ਜਾਣਗੇ, ਜਿਨ੍ਹਾਂ ਵਿੱਚੋਂ ਕੋਈ ਦੋ ਤੁਸੀਂ ਹੱਲ ਕਰਨੇ ਹੈ। ਇਸ ਦੇ 30 ਮਾਰਕਸ ਹੋਣਗੇ। ਇਸ ਯੂਨਿਟ ਦੇ ਪ੍ਰਸ਼ਨਾਂ ਦੇ ਕੁੱਲ ਅੰਕ ਜਿਹੜੇ ਹੈਗੇ ਉਹ 15-15 ਨੰਬਰ ਦੇ, ਮੀਨਸ ਦੋ ਕੁਐਸਚਨ ਤੁਹਾਨੂੰ ਜਿਹੜੇ ਹੈ ਤੁਸੀਂ ਉਹ ਹੱਲ ਕਰਨੇ ਆ, ਚਾਰ ਪ੍ਰਸ਼ਨ ਹੈ ਜਿਹੜੇ ਪੁੱਛੇ ਜਾਣਗੇ। ਠੀਕ ਹੈ, ਇਹ ਕੁਐਸਚਨ ਕਿਸ ਤਰ੍ਹਾਂ ਦੇ ਹੋ ਸਕਦੇ ਆ? ਯੂਨਿਟ 3 ਆਪਾਂ ਦੇਖ ਲੈਂਦੇ ਆ। ਆ ਤੁਹਾਨੂੰ ਜਿਹੜਾ ਹੁਣੇ ਦੱਸ ਕੇ ਹਟੇ ਆ ਪਹਿਲਾਂ, ਸਾਹਿਤ ਅਤੇ ਸਮਾਜ ਦੇ ਵਿੱਚੋਂ ਤੇ ਇਹ ਨਿਬੰਧ ਹੈ ਜਿਹੜੇ, ਨਿਬੰਧਾਂ ਦੇ ਵਿਸ਼ੇ ਵਸਤੂ ਸੰਬੰਧੀ, ਥੀਮ ਸੰਬੰਧੀ, ਸਮਾਜਿਕ ਅਤੇ ਸਾਹਿਤਿਕ ਮਹੱਤਵ ਸੰਬੰਧੀ, ਸਮਾਜਿਕ ਦ੍ਰਿਸ਼ਟੀ ਤੋਂ ਅਧਿਐਨ, ਸਾਹਿਤਿਕ ਦ੍ਰਿਸ਼ਟੀ ਤੋਂ ਅਧਿਐਨ। ਤਾਂ ਇਹ ਇਸ ਤਰ੍ਹਾਂ ਦੀ ਕੁਐਸਚਨ ਤੁਹਾਨੂੰ ਪੁੱਛੇ ਜਾ ਸਕਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ most important questions ਦੇ ਵੀਡੀਓ ਵੀ ਇੱਥੋਂ ਹੀ ਮਿਲ ਜਾਣਗੇ ਇਸ ਚੈਨਲ ਤੋਂ, ਉੱਥੋਂ ਤੁਸੀਂ ਤਿਆਰੀ ਵੀ ਕਰ ਸਕਦੇ ਹੋ। ਹਾਂਜੀ, ਇਹ ਦੋ ਕੁਐਸਚਨ ਤੁਸੀਂ 15-15 ਨੰਬਰ ਦੇ 30 ਮਾਰਕਸ ਦਾ ਇਹ ਕਰਨੇ ਆ। ਅੱਗੇ ਯੂਨਿਟ 4, ਜਿਸ ਦੇ ਤਿੰਨ ਭਾਗ ਹੋਣਗੇ, ਇਹਨਾਂ ਵਿੱਚੋਂ ਦੋ ਪ੍ਰਸ਼ਨ ਪੁੱਛੇ ਜਾਣਗੇ, ਕੋਈ ਇੱਕ ਤੁਸੀਂ ਹੱਲ ਕਰਨਾ, 12 ਮਾਰਕਸ ਦਾ ਇਹ ਆਨਸਰ ਹੋਏਗਾ। ਯੂਨਿਟ 4 ਦੇ ਵਿੱਚੋਂ ਜਿਹੜਾ ਤੁਸੀਂ ਆਨਸਰ ਦੇਣਾ ਹੈ, ਤਿੰਨ ਕੁਐਸਚਨ ਪੁੱਛੇ ਜਾਣਗੇ, ਤਿੰਨ ਭਾਗ। ਯੂਨਿਟ 4 ਕਿਹੜਾ ਹੈ? ਕਿ ਪੰਜਾਬੀ ਲੋਕਾਂ ਦੀ ਸਮਾਜਿਕ ਬਣਤਰ, ਪੰਜਾਬੀ ਸਮਾਜ ਅਤੇ ਪੰਜਾਬ ਦੀਆਂ ਉਪਭਾਸ਼ਾਵਾਂ ਨਾਲ ਸੰਬੰਧਿਤ, ਪੰਜਾਬੀ ਸਮਾਜ ਅਤੇ ਰਿਸ਼ਤਾ ਨਾਤਾ ਪ੍ਰਣਾਲੀ ਪ੍ਰਬੰਧ, ਇਸ ਨਾਲ ਸੰਬੰਧਿਤ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ ਤੇ ਇਸ ਦੇ ਵਿੱਚ ਦੋ ਪ੍ਰਸ਼ਨ ਆ ਜਿਹੜੇ ਹੋਣਗੇ, ਇੱਕ ਦਾ ਤੁਸੀਂ ਆਨਸਰ ਦੇਣਾ ਹੋਏਗਾ 12 ਮਾਰਕਸ ਦਾ। ਹਾਂਜੀ ਵਿਦਿਆਰਥੀਓ, ਇਹ NEP ਦੇ ਅਕੋਰਡਿੰਗ ਤੁਹਾਡਾ ਸਿਲੇਬਸ ਹੈ। ਜੇਕਰ ਤੁਸੀਂ ਇਹ ਵਾਲੀ ਆਪਸ਼ਨ ਰੱਖੀ ਹੈ ਤਾਂ ਤੁਸੀਂ ਇਹ ਸਿਲੇਬਸ ਧਿਆਨ ਨਾਲ ਦੇਖ ਸਕਦੇ ਹੋ ਅਤੇ ਇਹਦੀ ਤਿਆਰੀ ਕਰ ਸਕਦੇ ਹੋ। Thank you so much. ਇਸ ਤੋਂ ਇਲਾਵਾ ਤੁਸੀਂ ਬਾਕੀ ਸਾਰੇ ਸਬਜੈਕਟਸ ਦੇ most important questions ਦੇ ਵੀਡੀਓ ਅਤੇ ਸਿਲੇਬਸ ਦੇ ਵੀਡੀਓ ਇੱਥੋਂ ਹੀ ਦੇਖ ਸਕਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਅਪਡੇਟ ਵੀ ਕਰ ਦਿੱਤਾ ਜਾਏਗਾ। Thank you so much. ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ।